ਪਿਆਰੇ ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਦਿਲਚਸਪ ਅਤੇ ਸਿੱਖਿਆਦਾਇਕ ਹੈ। ਕਹਾਣੀ ਦਾ ਸਿਰਲੇਖ ਹੈ ਫਕੀਰ ਦੀਆਂ ਸਿੱਖਿਆਵਾਂ। ਇਹ ਕਹਾਣੀ ਲੰਬੀ ਹੋਣ ਕਰਕੇ ਇਸ ਨੂੰ ਵੱਖ-ਵੱਖ ਭਾਗਾਂ ਵਿੱਚ ਵੰਡਿਆ ਗਿਆ ਹੈ। ਅੱਜ ਅਸੀਂ ਇਸ ਦਾ ਪਹਿਲਾ ਭਾਗ ਪੇਸ਼ ਕਰ ਰਹੇ ਹਾਂ। ਜੇ ਤੁਸੀਂ ਇਸ ਨੂੰ ਅੰਤ ਤੱਕ ਸੁਣੋਗੇ ਤਾਂ ਤੁਹਾਨੂੰ ਬਹੁਤ ਹੀ ਆਨੰਦ ਆਵੇਗਾ ਅਤੇ ਤੁਸੀਂ ਬਹੁਤ ਕੁਝ ਸਿੱਖੋਗੇ ਵੀ। ਇਸ ਲਈ ਇਸ ਕਹਾਣੀ ਦੇ ਸਾਰੇ ਹੀ ਭਾਗਾਂ ਨੂੰ ਜ਼ਰੂਰ ਸੁਣਨਾ। ਆਓ ਸੁਣੀਏ ਇਸ ਦਾ ਪਹਿਲਾ ਭਾਗ, ਜੋ ਬਹੁਤ ਹੀ ਖੂਬਸੂਰਤ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਆਗਰਾ ਵਿੱਚ ਇੱਕ ਵੱਡਾ ਬਿਜ਼ਨਸਮੈਨ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ ਹਰ ਪੱਖੋਂ ਖੁਸ਼ਹਾਲ ਸੀ। ਪਰਿਵਾਰ ਦੇ ਮੈਂਬਰ ਪਰਿਵਾਰ ਦੇ ਮੁਖੀ ਨੂੰ ਲਾਲਾ ਜੀ ਕਹਿ ਕੇ ਬੁਲਾਇਆ ਕਰਦੇ ਸਨ। ਪਰਿਵਾਰ ਵਿੱਚ ਉਹਨਾਂ ਤੋਂ ਇਲਾਵਾ ਉਹਨਾਂ ਦੀ ਪਤਨੀ, ਦੋ ਪੁੱਤਰ, ਵੱਡੇ ਪੁੱਤਰ ਦੀ ਪਤਨੀ, ਇੱਕ ਛੋਟਾ ਪੁੱਤਰ ਅਤੇ ਵੱਡੇ ਪੁੱਤਰ ਦਾ ਪੁੱਤਰ, ਭਾਵ ਉਹਨਾਂ ਦਾ ਪੋਤਰਾ ਸੀ। ਉਹਨਾਂ ਦੀ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਚੱਲ ਰਿਹਾ ਸੀ ਕਿ ਅਚਾਨਕ ਇੱਕ ਦਿਨ ਵੱਡੇ ਲਾਲਾ ਜੀ ਦਾ ਦੇਹਾਂਤ ਹੋ ਗਿਆ। ਜਦੋਂ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਸਨ ਤਾਂ ਉਹਨਾਂ ਦੀ ਪਤਨੀ ਵੀ ਇਸ ਦੁਨੀਆ ਤੋਂ ਚੱਲ ਵਸੀ। ਹੁਣ ਪਰਿਵਾਰ ਵਿੱਚ ਸਿਰਫ ਦੋਵੇਂ ਭਰਾ ਹੀ ਰਹਿ ਗਏ ਸਨ। ਇੱਕ ਸਾਲ ਬਾਅਦ ਵੱਡੇ ਭਰਾ ਸੋਹਣ ਲਾਲ ਨੇ ਆਪਣੇ ਛੋਟੇ ਭਰਾ ਮੋਹਨ ਲਾਲ ਦਾ ਵਿਆਹ ਕਰਵਾ ਦਿੱਤਾ। ਛੋਟੀ ਨੂੰਹ ਸੁਭਾਅ ਤੋਂ ਬਹੁਤ ਚੰਗੀ ਅਤੇ ਪਰਿਵਾਰ ਨਾਲ ਰਲ ਕੇ ਚੱਲਣ ਵਾਲੀ ਸੀ। ਦੋ ਸਾਲ ਖੁਸ਼ੀ-ਖੁਸ਼ੀ ਲੰਘੇ। ਵੱਡੇ ਭਰਾ ਸੋਹਣ ਲਾਲ ਦੀ ਪਤਨੀ ਵੀ ਸਵਾਸ ਤਿਆਗ ਗਈ। ਆਪਣੀ ਪਤਨੀ ਦੀ ਮੌਤ ਤੋਂ ਬਾਅਦ ਸੋਹਣ ਲਾਲ ਉਦਾਸ ਜਿਹਾ ਰਹਿਣ ਲੱਗ ਪਿਆ। ਉਸ ਦਾ ਕੋਈ ਕੰਮ ਕਰਨ ਨੂੰ ਮਨ ਨਾ ਕਰਦਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਸੋਹਣ ਲਾਲ ਦਾ ਪੁੱਤਰ ਅਮਨ ਅਜੇ ਦਸ ਸਾਲਾਂ ਦਾ ਹੀ ਹੋਇਆ ਸੀ ਕਿ ਉਹ ਵੀ ਉਹਨਾਂ ਨੂੰ ਛੱਡ ਕੇ ਸਵਰਗ ਸਿਧਾਰ ਗਿਆ। ਹੁਣ ਅਮਨ ਕੋਲ ਉਸਦੇ ਚਾਚਾ ਚਾਚੀ ਦਾ ਸਹਾਰਾ ਹੀ ਰਹਿ ਗਿਆ ਸੀ। ਪਿਤਾ ਦੀ ਮੌਤ ਨਾਲ ਅਮਨ ਤੇ ਜਿਵੇਂ ਦੁੱਖਾਂ ਦਾ ਪਹਾੜ ਡਿੱਗ ਪਿਆ ਹੋਵੇ। ਸਭ ਕੁਝ ਵਧੀਆ ਚੱਲਣ ਲੱਗ ਪਿਆ, ਪਰ ਅਮਨ ਦਾ ਜਿਵੇਂ ਕਾਰੋਬਾਰ ਨਾਲੋਂ ਨਾਤਾ ਹੀ ਟੁੱਟ ਗਿਆ ਸੀ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਘਰ ਵਿੱਚ ਵੀ ਉਸਦੇ ਲਈ ਕੋਈ ਪਿਆਰ ਨਹੀਂ ਬਚਿਆ ਸੀ। ਵਿਆਹ ਦੇ ਕਈ ਸਾਲਾਂ ਬਾਅਦ ਵੀ ਜਦੋਂ ਚਾਚੀ ਸੰਤੋਸ਼ੀ ਦੇ ਕੋਈ ਔਲਾਦ ਨਾ ਹੋਈ ਤਾਂ ਉਸਦਾ ਸੁਭਾਅ ਵੀ ਬਦਲ ਗਿਆ। ਉਹ ਹੁਣ ਬਹੁਤ ਚਿੜਚਿੜੀ ਹੋ ਗਈ। ਹਰ ਛੋਟੀ ਜਿਹੀ ਗੱਲ ਤੇ ਅਮਨ ਨੂੰ ਝਿੜਕਦੀ ਅਤੇ ਤਾਨੇ ਮਾਰਦੀ ਰਹਿੰਦੀ। ਹੌਲੀ-ਹੌਲੀ ਅਮਨ ਦਾ ਸਾਰਾ ਕਾਰੋਬਾਰ ਉਸਦੇ ਚਾਚਾ ਮੋਹਨ ਲਾਲ ਨੇ ਸੰਭਾਲਣਾ ਸ਼ੁਰੂ ਕਰ ਦਿੱਤਾ।
ਇੱਕ ਦਿਨ ਕਿਸੇ ਗੱਲ ਕਾਰਨ ਚਾਚੇ ਨੇ ਅਮਨ ਨੂੰ ਬਹੁਤ ਜ਼ਿਆਦਾ ਝਿੜਕਿਆ ਅਤੇ ਗੁੱਸੇ ਵਿੱਚ ਉਸ ਦੇ ਚਪੇੜ ਵੀ ਮਾਰ ਦਿੱਤੀ। ਸ਼ਾਂਤ ਸੁਭਾਅ ਵਾਲੇ ਅਮਨ ਨੇ ਗੁੱਸੇ ਵਿੱਚ ਆ ਕੇ ਘਰ ਛੱਡਣ ਬਾਰੇ ਸੋਚ ਲਿਆ ਅਤੇ ਅਗਲੇ ਦਿਨ ਸਵੇਰੇ ਸਾਰਿਆਂ ਦੇ ਉੱਠਣ ਤੋਂ ਪਹਿਲਾਂ ਹੀ ਉਸਨੇ ਆਪਣੀ ਗੋਲਕ ਵਿੱਚੋਂ ਸਾਰੇ ਪੈਸੇ ਕੱਢ ਲਏ ਅਤੇ ਘਰੋਂ ਨਿਕਲ ਗਿਆ। ਉਸ ਦੇ ਕੋਲ ਪਹਿਨੇ ਹੋਏ ਕੱਪੜਿਆਂ ਤੋਂ ਇਲਾਵਾ ਸਿਰਫ ਇੱਕ ਜੋੜੀ ਹੋਰ ਕੱਪੜੇ ਹੀ ਬੈਗ ਵਿੱਚ ਸਨ। ਸ਼ਹਿਰ ਤੋਂ ਬਾਹਰ ਜਾਂਦੇ ਸਮੇਂ ਉਸ ਨੇ ਇੱਕ ਵਾਰ ਮੰਦਰ ਵਿੱਚ ਮੱਥਾ ਟੇਕਣ ਬਾਰੇ ਸੋਚਿਆ। ਉਸ ਸਮੇਂ ਉਸ ਦੇ ਮਨ ਵਿੱਚ ਇੱਕੋ ਵਿਚਾਰ ਚੱਲ ਰਿਹਾ ਸੀ ਕਿ ਪਤਾ ਨਹੀਂ ਉਹ ਦੁਬਾਰਾ ਇੱਥੇ ਵਾਪਸ ਆਵੇਗਾ ਵੀ ਜਾਂ ਨਹੀਂ। ਕੌਣ ਜਾਣਦਾ ਹੈ ਇਸ ਬਾਰੇ ਕਿ ਕੀ ਹੋ ਸਕਦਾ ਹੈ ਕਿ ਉਸ ਦਾ ਦੁਬਾਰਾ ਕਦੇ ਇੱਥੇ ਆਉਣਾ ਹੋਵੇਗਾ ਜਾਂ ਨਹੀਂ। ਇਹੀ ਸੋਚਦੇ ਹੋਏ ਉਹ ਮੰਦਰ ਦੇ ਅੰਦਰ ਚਲਾ ਗਿਆ। ਮੱਥਾ ਟੇਕ ਕੇ ਮੰਦਰ ਵਿੱਚੋਂ ਬਾਹਰ ਨਿਕਲਿਆ। ਦੂਸਰੇ ਪਾਸਿਓਂ ਇੱਕ ਫਕੀਰ ਆ ਰਿਹਾ ਸੀ। ਅਮਨ ਦੇ ਹੱਥ ਵਿੱਚ ਫੜਿਆ ਥੈਲਾ ਵੇਖ ਕੇ ਫਕੀਰ ਨੇ ਉਸ ਨੂੰ ਆਵਾਜ਼ ਮਾਰਦਿਆਂ ਕਿਹਾ, ਪੁੱਤਰ, ਲੱਗਦਾ ਹੈ ਤੂੰ ਕਿਤੇ ਸਫ਼ਰ ਤੇ ਚੱਲਿਆ ਹੈ। ਜਾਂਦੇ ਸਮੇਂ ਇਸ ਫਕੀਰ ਤੋਂ ਇੱਕ ਰੁਪਏ ਦੀ ਇੱਕ ਸਿੱਖਿਆ ਲੈ ਜਾ। ਫਕੀਰ ਦੀ ਆਵਾਜ਼ ਸੁਣ ਕੇ ਅਮਨ ਰੁਕ ਗਿਆ। ਅਮਨ ਦੀ ਗੋਲਕ ਵਿੱਚੋਂ ਸਿਰਫ ਦਸ ਰੁਪਏ ਹੀ ਨਿਕਲੇ ਸਨ ਅਤੇ ਇਹ ਇੱਕ ਰੁਪਿਆ ਉਸਦੇ ਲਈ ਬਹੁਤ ਵੱਡੀ ਰਕਮ ਸੀ। ਫਿਰ ਵੀ ਉਸਨੇ ਸੋਚਿਆ ਕਿ ਦਾਨ ਕਰਨ ਤੋਂ ਬਾਅਦ ਹੀ ਲੋਕ ਸਫ਼ਰ ਤੇ ਜਾਂਦੇ ਹਨ, ਇਸ ਲਈ ਭਾਵੇਂ ਇਹ ਇੱਕ ਰੁਪਿਆ ਹੀ ਕਿਉਂ ਨਾ ਹੋਵੇ, ਮੈਨੂੰ ਘੱਟੋ ਘੱਟ ਫਕੀਰ ਦੀ ਸਿੱਖਿਆ ਜ਼ਰੂਰ ਸੁਣਨੀ ਚਾਹੀਦੀ ਹੈ। ਹੋ ਸਕਦਾ ਹੈ ਇਹ ਜ਼ਿੰਦਗੀ ਵਿੱਚ ਮੇਰੇ ਕਿਤੇ ਨਾ ਕਿਤੇ ਕੰਮ ਆ ਹੀ ਜਾਵੇ। ਇਹ ਸੋਚ ਕੇ ਉਸਨੇ ਇੱਕ ਰੁਪਿਆ ਫਕੀਰ ਨੂੰ ਦੇ ਦਿੱਤਾ ਅਤੇ ਫਕੀਰ ਦੇ ਬੋਲਣ ਦੀ ਉਡੀਕ ਕਰਨ ਲੱਗਾ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਫਕੀਰ ਨੇ ਉਸ ਨੂੰ ਕਿਹਾ ਕਿ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਮਨੁੱਖ ਨੂੰ ਕਦੇ ਵੀ ਇਕੱਲਿਆਂ ਕੋਈ ਸਫ਼ਰ ਨਹੀਂ ਕਰਨਾ ਚਾਹੀਦਾ। ਜੇਕਰ ਕੋਈ ਆਦਮੀ ਨਾ ਮਿਲੇ ਤਾਂ ਉਸ ਨੂੰ ਆਪਣੇ ਨਾਲ ਇੱਕ ਜਾਨਵਰ ਹੀ ਲੈ ਲੈਣਾ ਚਾਹੀਦਾ ਹੈ। ਅਮਨ ਨੂੰ ਉਸ ਦੀ ਇਹ ਗੱਲ ਬਹੁਤ ਪਸੰਦ ਆਈ। ਉਸਨੇ ਫਕੀਰ ਨੂੰ ਇੱਕ ਹੋਰ ਰੁਪਿਆ ਦਿੱਤਾ ਅਤੇ ਉਸ ਦੇ ਬਦਲੇ ਇੱਕ ਹੋਰ ਸਿੱਖਿਆ ਦੇਣ ਲਈ ਕਿਹਾ। ਫਕੀਰ ਨੇ ਕਿਹਾ, ਪੁੱਤਰ, ਤੂੰ ਬਹੁਤ ਚੰਗਾ ਹੈ ਅਤੇ ਬਹੁਤ ਸਾਰੇ ਲੋਕ ਬਿਨਾਂ ਕਿਸੇ ਕਾਰਨ ਦੇ ਚੰਗੇ ਲੋਕਾਂ ਦੇ ਦੁਸ਼ਮਣ ਬਣ ਜਾਂਦੇ ਹਨ। ਇਸ ਲਈ ਜੇਕਰ ਤੂੰ ਕਦੇ ਘਰ ਤੋਂ ਬਾਹਰ ਕਿਤੇ ਵੀ ਕੁਝ ਖਾਵੇਂ ਤਾਂ ਪਹਿਲਾਂ ਆਪਣੇ ਖਾਣੇ ਵਿੱਚੋਂ ਕੁਝ ਖਾਣਾ ਕੁੱਤੇ ਜਾਂ ਬਿੱਲੀ ਨੂੰ ਖਵਾਈਂ ਅਤੇ ਫਿਰ ਹੀ ਖੁਦ ਖਾਈਂ। ਇਹ ਗੱਲ ਅਮਨ ਨੂੰ ਹੋਰ ਵੀ ਸਹੀ ਲੱਗੀ। ਇਸ ਲਈ ਉਸਨੇ ਫਕੀਰ ਨੂੰ ਹੋਰ ਇੱਕ ਰੁਪਿਆ ਦਿੱਤਾ ਅਤੇ ਕਿਹਾ ਕਿ ਮੈਨੂੰ ਇੱਕ ਹੋਰ ਸਿੱਖਿਆ ਦਿਓ। ਫਕੀਰ ਮੁਸਕਰਾਇਆ ਅਤੇ ਕਿਹਾ, ਪੁੱਤਰ, ਤੇਰਾ ਸਫ਼ਰ ਬਹੁਤ ਲੰਬਾ ਲੱਗਦਾ ਹੈ। ਜੇਕਰ ਤੈਨੂੰ ਰਾਤ ਨੂੰ ਰਸਤੇ ਵਿੱਚ ਕਿਤੇ ਰੁਕਣਾ ਪਵੇ ਤਾਂ ਅਜਿਹੀ ਜਗ੍ਹਾ ਤੇ ਰੁਕੀਂ ਜਿੱਥੇ ਆਹਮਣੇ-ਸਾਹਮਣੇ ਦੋਵੇਂ ਪਾਸੇ ਘਰ ਹੋਣ ਤੇ ਕਿਸੇ ਵੀ ਅਣਜਾਣ ਜਗ੍ਹਾ ਤੇ ਸੌਣ ਤੋਂ ਪਹਿਲਾਂ ਆਪਣੇ ਹੱਥਾਂ ਨਾਲ ਆਪਣਾ ਮੰਜਾ ਤੇ ਚਾਦਰ ਝਾੜ ਕੇ ਵਿਛਾਈਂ। ਸੌਂਦੇ ਸਮੇਂ ਇਸ ਤਰ੍ਹਾਂ ਸੌਈਂ ਕਿ ਥੋੜ੍ਹੀ ਜਿਹੀ ਆਵਾਜ਼ ਨਾਲ ਹੀ ਤੈਨੂੰ ਜਾਗ ਆ ਜਾਵੇ।
ਹੁਣ ਅਮਨ ਨੂੰ ਫ਼ਕੀਰ ਦੀਆਂ ਗੱਲਾਂ ਸੁਣ ਕੇ ਬਹੁਤ ਮਜ਼ਾ ਆ ਰਿਹਾ ਸੀ। ਉਸਨੇ ਫ਼ਕੀਰ ਨੂੰ ਇੱਕ ਹੋਰ ਸਿੱਖਿਆ ਪੁੱਛੀ। ਫ਼ਕੀਰ ਨੇ ਅਮਨ ਤੋਂ ਬਦਲੇ ਵਿੱਚ ਇੱਕ ਰੁਪਈਆ ਮੰਗਿਆ। ਅਮਨ ਨੇ ਫਿਰ ਫ਼ਕੀਰ ਨੂੰ ਰੁਪਈਆ ਦੇ ਦਿੱਤਾ। ਫ਼ਕੀਰ ਨੇ ਅਮਨ ਨੂੰ ਕਿਹਾ ਕਿ ਕਿਸੇ ਵੀ ਮੁਸ਼ਕਲ ਸਥਿਤੀ ਵਿੱਚ ਘਬਰਾਉਣਾ ਨਹੀਂ ਚਾਹੀਦਾ। ਹਰ ਸਮੱਸਿਆ ਨੂੰ ਠੰਡੇ ਦਿਮਾਗ ਨਾਲ ਹੱਲ ਕਰਨਾ ਚਾਹੀਦਾ ਹੈ। ਉਸ ਅਵਸਥਾ ਵਿੱਚ ਮਨੁੱਖ ਦੀ ਆਪਣੀ ਅੰਤਰਾਤਮਾ ਹੀ ਉਸਦਾ ਸੱਚਾ ਸਾਥੀ ਹੁੰਦੀ ਹੈ। ਇੰਨਾ ਕਹਿ ਕੇ ਫ਼ਕੀਰ ਨੇ ਅਮਨ ਨੂੰ ਕਿਹਾ, ਪੁੱਤਰ ਬਸ, ਹੁਣ ਮੈਂ ਤੈਨੂੰ ਹੋਰ ਕੁਝ ਨਹੀਂ ਦੱਸਾਂਗਾ, ਪਰ ਮੇਰੀਆਂ ਕਹੀਆਂ ਗੱਲਾਂ ਹਮੇਸ਼ਾ ਯਾਦ ਰੱਖਣਾ। ਇਹ ਗੱਲਾਂ ਜ਼ਿੰਦਗੀ ਵਿੱਚ ਕਦੇ ਨਾ ਕਦੇ ਤੇਰੇ ਕੰਮ ਜ਼ਰੂਰ ਆਉਣਗੀਆਂ। ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ ਅਤੇ ਅਮਨ ਉੱਥੇ ਖੜ੍ਹਾ ਉਸ ਨੂੰ ਜਾਂਦਾ ਦੇਖਦਾ ਰਿਹਾ। ਹੌਲੀ ਹੌਲੀ ਫ਼ਕੀਰ ਉਸ ਦੀਆਂ ਅੱਖਾਂ ਤੋਂ ਅਲੋਪ ਹੋ ਗਿਆ। ਹੁਣ ਅਮਨ ਵੀ ਅੱਗੇ ਵਧਣ ਲੱਗਾ, ਪਰ ਜਾਣ ਤੋਂ ਪਹਿਲਾਂ ਉਸਨੇ ਇੱਕ ਦੁਕਾਨ ਤੋਂ ਖਾਣ ਲਈ ਗੁੜ, ਛੋਲੇ, ਦਾਲ ਅਤੇ ਮਸ਼ਕ ਵਿੱਚ ਪਾਣੀ ਲੈ ਲਿਆ। ਉਹ ਇਹ ਸੋਚਦਾ ਹੋਇਆ ਅੱਗੇ ਵਧ ਰਿਹਾ ਸੀ ਕਿ ਇਸ ਅਣਜਾਣ ਸਫ਼ਰ ਲਈ ਸਾਥੀ ਕਿੱਥੋਂ ਲੱਭੇ। ਅਜੇ ਉਹ ਥੋੜ੍ਹਾ ਦੂਰ ਹੀ ਗਿਆ ਸੀ ਕਿ ਉਸਨੇ ਦੇਖਿਆ ਕਿ ਕੁਝ ਕੁੱਤੇ ਇੱਕ ਬਿੱਲੀ ਨੂੰ ਤੰਗ ਕਰ ਰਹੇ ਸਨ। ਉਸਨੇ ਉਹਨਾਂ ਕੁੱਤਿਆਂ ਨੂੰ ਭਜਾ ਦਿੱਤਾ ਅਤੇ ਬਿੱਲੀ ਨੂੰ ਬਚਾਇਆ। ਅਮਨ ਨੇ ਬਿੱਲੀ ਨੂੰ ਗੁੜ ਖਵਾ ਕੇ ਪਾਣੀ ਪਿਆਇਆ। ਜਦੋਂ ਬਿੱਲੀ ਥੋੜ੍ਹੀ ਜਿਹੀ ਠੀਕ ਹੋਈ ਤਾਂ ਉਸਦੇ ਪੈਰਾਂ ਕੋਲ ਲੇਟ ਕੇ ਇੱਕ ਹਲਕੀ ਆਵਾਜ਼ ਕਰਨ ਲੱਗੀ, ਭਾਵੇਂ ਇਹ ਆਦਮੀ ਨਹੀਂ ਹੈ, ਇਹ ਇੱਕ ਜਾਨਵਰ ਹੈ। ਸਫ਼ਰ ਵਿੱਚ ਇੱਕ ਸਾਥੀ ਜ਼ਰੂਰ ਹੋਣਾ ਚਾਹੀਦਾ ਹੈ। ਅਮਨ ਨੂੰ ਫ਼ਕੀਰ ਦੀ ਸਿੱਖਿਆ ਯਾਦ ਆਈ। ਇਹ ਸੋਚ ਕੇ ਅਮਨ ਨੇ ਬਿੱਲੀ ਨੂੰ ਪੁੱਛਿਆ, ਕਿਉਂ ਬਿੱਲੋ, ਤੂੰ ਮੇਰਾ ਦੋਸਤ ਬਣੇਂਗੀ ਅਤੇ ਮੇਰੇ ਨਾਲ ਸਫ਼ਰ ਤੇ ਚੱਲੇਂਗੀ? ਸ਼ਾਇਦ ਬਿੱਲੀ ਅਮਨ ਦੀ ਗੱਲ ਸਮਝ ਗਈ ਸੀ, ਇਸੇ ਲਈ ਉਹ ਫਿਰ ਤੋਂ ਅਮਨ ਦੇ ਪੈਰਾਂ ਵਿੱਚ ਲਿਟਣ ਲੱਗੀ। ਹੁਣ ਅਮਨ ਨੇ ਬਿੱਲੀ ਨੂੰ ਚੁੱਕ ਕੇ ਆਪਣੇ ਬੈਗ ਵਿੱਚ ਰੱਖ ਲਿਆ ਅਤੇ ਅੱਗੇ ਵਧਣ ਲੱਗਾ। ਤੁਰਦਿਆਂ ਤੁਰਦਿਆਂ ਉਸ ਨੂੰ ਦੁਪਹਿਰ ਹੋ ਗਈ। ਉਹ ਬਹੁਤ ਥੱਕ ਚੁੱਕਾ ਸੀ। ਇੰਨੇ ਨੂੰ ਉਹ ਇੱਕ ਜੰਗਲ ਵਿੱਚ ਪਹੁੰਚ ਗਿਆ। ਉਸਨੇ ਥੋੜ੍ਹਾ ਜਿਹਾ ਆਰਾਮ ਕਰਨ ਬਾਰੇ ਸੋਚਿਆ ਅਤੇ ਆਰਾਮ ਕਰਨ ਲਈ ਜੰਗਲ ਵਿੱਚ ਇੱਕ ਬੋਹੜ ਦੇ ਦਰਖਤ ਹੇਠਾਂ ਬੈਠ ਗਿਆ। ਆਪਣੇ ਬੈਗ ਵਿੱਚੋਂ ਉਸਨੇ ਕੁਝ ਛੋਲੇ ਕੱਢ ਕੇ ਖੁਦ ਖਾਧੇ ਅਤੇ ਕੁਝ ਬਿੱਲੀ ਨੂੰ ਖਵਾਏ। ਕੁਝ ਦੇਰ ਉਹ ਉੱਥੇ ਆਰਾਮ ਕਰਨਾ ਚਾਹੁੰਦਾ ਸੀ, ਪਰ ਲੇਟਦਿਆਂ ਹੀ ਅਮਨ ਨੂੰ ਬਹੁਤ ਗੂੜ੍ਹੀ ਨੀਂਦ ਆ ਗਈ। ਬੋਹੜ ਦੇ ਦਰਖਤ 'ਤੇ ਇੱਕ ਕਾਂ ਅਤੇ ਸੱਪ ਰਹਿੰਦੇ ਸਨ, ਜੋ ਬਹੁਤ ਗੂੜ੍ਹੇ ਮਿੱਤਰ ਸਨ। ਜਦੋਂ ਕੋਈ ਥੱਕਿਆ ਹੋਇਆ ਮੁਸਾਫਰ ਦਰਖਤ ਥੱਲੇ ਆ ਕੇ ਗੂੜ੍ਹੀ ਨੀਂਦ ਸੌਂ ਜਾਂਦਾ ਤਾਂ ਕਾਂ ਆਪਣੀ ਆਵਾਜ਼ ਵਿੱਚ ਸੱਪ ਨੂੰ ਬੁਲਾ ਲੈਂਦਾ। ਸੱਪ ਆ ਕੇ ਮੁਸਾਫਰ ਨੂੰ ਡੱਸ ਲੈਂਦਾ। ਸੱਪ ਦੇ ਜ਼ਹਿਰ ਨਾਲ ਮੁਸਾਫਰ ਜਦੋਂ ਮਰ ਜਾਂਦਾ ਤਾਂ ਕਾਂ ਜਾ ਕੇ ਉਸ ਦੀਆਂ ਅੱਖਾਂ ਕੱਢ ਲੈਂਦਾ ਅਤੇ ਉਸ ਦਾ ਮਾਸ ਖਾਂਦਾ। ਸੱਪ ਜੰਗਲ ਵਿੱਚ ਬਿਨਾਂ ਕਿਸੇ ਡਰ ਅਤੇ ਫਿਕਰ ਦੇ ਸ਼ਿਕਾਰ ਕਰਦਾ ਘੁੰਮਦਾ ਰਹਿੰਦਾ ਸੀ। ਜਦੋਂ ਕਦੇ ਸੱਪ ਲਈ ਕੋਈ ਖਤਰਾ ਪੈਦਾ ਹੁੰਦਾ ਤਾਂ ਕਾਂ ਉਸ ਨੂੰ ਕਾਂ ਕਾਂ ਕਰਕੇ ਸੁਚੇਤ ਕਰ ਦਿੰਦਾ। ਇਸ ਤਰ੍ਹਾਂ ਸੱਪ ਖਤਰੇ ਵਾਲੀ ਥਾਂ ਤੋਂ ਭੱਜ ਜਾਂਦਾ।
ਅੱਜ ਵੀ ਅਮਨ ਨੂੰ ਸੁੱਤਾ ਦੇਖ ਕੇ ਸੱਪ ਆਪਣੀ ਗੁਫਾ ਵਿੱਚੋਂ ਬਾਹਰ ਆ ਗਿਆ। ਜਦ ਤੱਕ ਅਮਨ ਕੁਝ ਸਮਝ ਪਾਉਂਦਾ, ਸੱਪ ਨੇ ਉਸ ਦੀ ਲੱਤ ਤੇ ਡੰਗ ਮਾਰਿਆ ਤੇ ਭੱਜ ਗਿਆ। ਡੰਗ ਵੱਜਦੇ ਹੀ ਅਮਨ ਦੀ ਸਾਰੀ ਲੱਤ ਨੂੰ ਜ਼ਹਿਰ ਚੜ੍ਹ ਗਿਆ ਅਤੇ ਉਹ ਬੇਹੋਸ਼ ਹੋ ਗਿਆ। ਬਿੱਲੀ ਕੁਝ ਸਮਝ ਨਾ ਸਕੀ ਅਤੇ ਇਹ ਸੋਚਣ ਲੱਗੀ ਕਿ ਆਪਣੇ ਦੋਸਤ ਨੂੰ ਬਚਾਇਆ ਕਿਵੇਂ ਜਾਵੇ। ਉਹ ਅਮਨ ਦੇ ਚਿਹਰੇ ਦੇ ਨੇੜੇ ਆਈ ਅਤੇ ਉਸ ਨੂੰ ਸੁੰਘਣ ਤੇ ਚੱਟਣ ਲੱਗ ਪਈ। ਉਦੋਂ ਹੀ ਕਾਂ ਉੱਡ ਕੇ ਅਮਨ ਕੋਲ ਆਇਆ ਅਤੇ ਉਸ ਦੇ ਚਿਹਰੇ ਦੇ ਨੇੜੇ ਆਉਣ ਦੀ ਕੋਸ਼ਿਸ਼ ਕਰਨ ਲੱਗਾ। ਬਿੱਲੀ ਤੁਰੰਤ ਸਭ ਕੁਝ ਸਮਝ ਗਈ। ਉਸ ਨੇ ਕਾਂ ਨੂੰ ਭਜਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਾਂ ਆਪਣੇ ਹੱਥਾਂ ਵਿੱਚ ਆਏ ਸ਼ਿਕਾਰ ਨੂੰ ਕਿਵੇਂ ਛੱਡ ਸਕਦਾ ਸੀ? ਕਈ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਕਾਂ ਹੌਲੀ-ਹੌਲੀ ਅਮਨ ਦੇ ਚਿਹਰੇ ਦੇ ਨੇੜੇ ਆਇਆ ਅਤੇ ਬਿੱਲੀ ਨੇ ਇੱਕਦਮ ਝਮੱਟਾ ਮਾਰ ਕੇ ਕਾਂ ਦੀ ਗਰਦਨ ਆਪਣੇ ਮੂੰਹ ਵਿੱਚ ਫੜ ਲਈ। ਹੁਣ ਕਾਂ ਦੀ ਜਾਨ ਖਤਰੇ ਵਿੱਚ ਸੀ ਅਤੇ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ। ਉਸਨੇ ਬਿੱਲੀ ਨੂੰ ਕਿਹਾ, ਮੈਨੂੰ ਛੱਡ ਦੇ, ਮੈਨੂੰ ਨਾ ਮਾਰ। ਬਿੱਲੀ ਨੇ ਕਾਂ ਨੂੰ ਆਪਣੇ ਅਗਲੇ ਪੰਜਿਆਂ ਵਿੱਚ ਮਜ਼ਬੂਤੀ ਨਾਲ ਦਬਾਉਂਦਿਆਂ ਕਾਂ ਨੂੰ ਕਿਹਾ, ਤੇਰੇ ਦੋਸਤ ਨੇ ਮੇਰੇ ਦੋਸਤ ਨੂੰ ਮਾਰ ਦਿੱਤਾ ਹੈ ਤੇ ਤੂੰ ਹੁਣ ਉਸ ਦਾ ਮਾਸ ਖਾਣਾ ਚਾਹੁੰਦਾ ਏ? ਮੈਂ ਤੈਨੂੰ ਮਾਰ ਦਿਆਂਗੀ। ਬਿੱਲੀ ਨੇ ਕਾਂ ਤੇ ਆਪਣਾ ਦਬਾਅ ਹੋਰ ਵਧਾ ਦਿੱਤਾ। ਕਾਂ ਉਸ ਨੂੰ ਛੱਡ ਦੇਣ ਲਈ ਤਰਲੇ ਮਿੰਨਤਾਂ ਕਰਨ ਲੱਗਾ। ਬਿੱਲੀ ਨੇ ਕਿਹਾ, ਪਹਿਲਾਂ ਆਪਣੇ ਦੋਸਤ ਨੂੰ ਬੁਲਾ ਅਤੇ ਮੇਰੇ ਦੋਸਤ ਦੇ ਸਰੀਰ ਵਿੱਚੋਂ ਜ਼ਹਿਰ ਕੱਢ ਕੇ ਉਸ ਨੂੰ ਜ਼ਿੰਦਾ ਕਰਵਾ। ਮੈਂ ਤੈਨੂੰ ਉਦੋਂ ਤੱਕ ਨਹੀਂ ਛੱਡਾਂਗੀ ਜਦੋਂ ਤੱਕ ਉਹ ਜਿਉਂਦਾ ਨਹੀਂ ਹੁੰਦਾ। ਆਪਣੀ ਜਾਨ ਨੂੰ ਖਤਰੇ ਵਿੱਚ ਦੇਖ ਕੇ ਕਾਂ ਨੇ ਆਪਣੇ ਦੋਸਤ ਨਾਗ ਨੂੰ ਬੁਲਾਇਆ। ਹੁਣ ਨਾਗ ਨੇ ਵੀ ਆਪਣੇ ਦੋਸਤ ਕਾਂ ਦੀ ਜਾਨ ਨੂੰ ਖਤਰੇ ਵਿੱਚ ਦੇਖਿਆ ਤੇ ਤੁਰੰਤ ਅਮਨ ਦੇ ਸਰੀਰ ਵਿੱਚੋਂ ਜ਼ਹਿਰ ਚੂਸਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਅਮਨ ਦੇ ਸਰੀਰ ਦਾ ਰੰਗ ਬਦਲਣ ਲੱਗਾ ਅਤੇ ਉਸ ਨੂੰ ਹੋਸ਼ ਆ ਗਿਆ, ਪਰ ਸੱਪ ਆਪਣਾ ਹੀ ਜ਼ਹਿਰ ਚੂਸਣ ਕਾਰਨ ਆਪਣੇ ਹੋਸ਼ ਗੁਆ ਬੈਠਾ। ਅਮਨ ਨੇ ਹੋਸ਼ ਵਿੱਚ ਆਉਂਦਿਆਂ ਹੀ ਦੇਖਿਆ ਕਿ ਸੱਪ ਬੇਹੋਸ਼ ਹੈ ਤੇ ਬਿੱਲੀ ਕਾਂ ਦੀ ਗਰਦਨ ਦਬੋਚੀ ਬੈਠੀ ਹੈ, ਤਾਂ ਉਸ ਨੂੰ ਤੁਰੰਤ ਸਾਰਾ ਮਾਮਲਾ ਸਮਝ ਆ ਗਿਆ। ਅਮਨ ਨੇ ਬਿੱਲੀ ਨੂੰ ਕਿਹਾ ਕਿ ਇਸ ਸੱਪ ਨੂੰ ਜ਼ਿੰਦਾ ਨਹੀਂ ਛੱਡਣਾ ਚਾਹੀਦਾ, ਨਹੀਂ ਤਾਂ ਇਹ ਦੋਵੇਂ ਦੁਬਾਰਾ ਕਈ ਯਾਤਰੀਆਂ ਦੀ ਜਾਨ ਲੈ ਲੈਣਗੇ। ਅਮਨ ਦੀ ਇਹ ਗੱਲ ਸੁਣ ਕੇ ਬਿੱਲੀ ਨੇ ਤੁਰੰਤ ਕਾਂ ਦੀ ਗਰਦਨ ਮਰੋੜ ਦਿੱਤੀ। ਹੁਣ ਅਮਨ ਨੇ ਵੀ ਇੱਕ ਡਾਂਗ ਨਾਲ ਬੇਹੋਸ਼ ਪਏ ਸੱਪ ਦੀ ਸਿਰੀ ਫੇਹ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹੁਣ ਅਮਨ ਨੂੰ ਫਕੀਰ ਦੀ ਪਹਿਲੀ ਸਿੱਖਿਆ ਯਾਦ ਆਈ, ਜਿਸ ਨੇ ਪਹਿਲੇ ਹੀ ਦਿਨ ਉਸ ਦੀ ਜਾਨ ਬਚਾ ਲਈ ਸੀ। ਉਸਨੇ ਫਕੀਰ ਦਾ ਮਨ ਹੀ ਮਨ ਧੰਨਵਾਦ ਕੀਤਾ ਤੇ ਉਸ ਨੂੰ ਮੱਥਾ ਟੇਕਿਆ ਤੇ ਨਾਲ ਹੀ ਨਾਲ ਪਰਮਾਤਮਾ ਦਾ ਵੀ ਧੰਨਵਾਦ ਕੀਤਾ।
ਜਿਸ ਨੇ ਬਿੱਲੀ ਨੂੰ ਆਪਣਾ ਦੋਸਤ ਬਣਾਉਣ ਦੀ ਸਦਬੁੱਧੀ ਦਿੱਤੀ ਸੀ। ਫ਼ਕੀਰ ਦਾ ਧੰਨਵਾਦ ਕਰਦਿਆਂ ਉਸਨੇ ਫ਼ਕੀਰ ਦੁਆਰਾ ਕਹੀਆਂ ਸਾਰੀਆਂ ਸਿੱਖਿਆਵਾਂ ਨੂੰ ਦੁਬਾਰਾ ਦੁਹਰਾਇਆ, ਕਿਉਂਕਿ ਹੁਣ ਉਸ ਨੂੰ ਯਕੀਨ ਹੋ ਚੁੱਕਾ ਸੀ ਕਿ ਫ਼ਕੀਰ ਦੀਆਂ ਸਾਰੀਆਂ ਸਿੱਖਿਆਵਾਂ ਇੱਕ ਦਿਨ ਜ਼ਰੂਰ ਉਸਦੇ ਕੰਮ ਆਉਣਗੀਆਂ। ਉਸਨੇ ਉਸ ਬਿੱਲੀ ਨੂੰ ਵੀ ਚੁੰਮਿਆ ਜਿਸ ਨੇ ਜ਼ਹਿਰੀਲੇ ਸੱਪ ਅਤੇ ਕਾਂ ਤੋਂ ਉਸ ਦੀ ਜਾਨ ਬਚਾਈ ਸੀ। ਇਸ ਤੋਂ ਬਾਅਦ ਅਮਨ ਨੇ ਬਿੱਲੀ ਨੂੰ ਦੁਬਾਰਾ ਗੁੜ ਅਤੇ ਛੋਲੇ ਖਵਾਏ ਤੇ ਪਾਣੀ ਪਿਲਾ ਕੇ ਆਪਣੇ ਥੈਲੇ ਵਿੱਚ ਪਾ ਲਿਆ। ਹੁਣ ਅਮਨ ਆਪਣੇ ਸਫ਼ਰ ਤੇ ਹੋਰ ਅੱਗੇ ਵਧਣ ਲੱਗਾ। ਉਸ ਨੂੰ ਕੁਝ ਨਹੀਂ ਪਤਾ ਸੀ ਕਿ ਉਸ ਨੂੰ ਰਹਿਣ ਲਈ ਜਗ੍ਹਾ ਕਿੱਥੇ ਮਿਲੇਗੀ। ਅਮਨ ਦਾ ਬਾਕੀ ਸਫ਼ਰ ਕਿਸੇ ਹੋਰ ਮੁਸ਼ਕਲ ਤੋਂ ਬਿਨਾਂ ਬਹੁਤ ਵਧੀਆ ਲੰਘ ਗਿਆ। ਉਹ ਆਪਣੇ ਸ਼ਹਿਰ ਤੋਂ ਬਹੁਤ ਦੂਰ ਜਾ ਕੇ ਅਜਿਹੀ ਜਗ੍ਹਾ ਤੇ ਕੰਮ ਕਰਨਾ ਚਾਹੁੰਦਾ ਸੀ ਜਿੱਥੇ ਕੋਈ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਨਾ ਜਾਣਦਾ ਹੋਵੇ, ਤਾਂ ਜੋ ਉਸ ਦੇ ਪਰਿਵਾਰ ਦੀ ਬਦਨਾਮੀ ਨਾ ਹੋਵੇ। ਉਹ ਆਪਣੇ ਪਰਿਵਾਰ ਤੋਂ ਹਜ਼ਾਰਾਂ ਮੀਲ ਦੂਰ ਅੱਗੇ ਪਹੁੰਚ ਗਿਆ। ਉਸ ਦੇ ਸਾਰੇ ਪੈਸੇ ਖਤਮ ਹੋ ਗਏ ਸਨ। ਉਸ ਨੇ ਸਵੇਰ ਤੋਂ ਕੁਝ ਨਹੀਂ ਖਾਧਾ ਸੀ। ਬਿੱਲੀ ਵੀ ਬਿਨਾਂ ਕੁਝ ਖਾਧੇ ਸਾਰਾ ਸਮਾਂ ਉਸ ਦੇ ਨਾਲ ਹੀ ਰਹੀ। ਸ਼ਾਮ ਹੁੰਦਿਆਂ ਹੁੰਦਿਆਂ ਉਹ ਭੁੱਖ ਤੇ ਪਿਆਸ ਕਾਰਨ ਥੱਕ ਗਿਆ ਅਤੇ ਜਦੋਂ ਉਹ ਇਸ ਨਵੇਂ ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਇੱਕ ਕਰਿਆਨੇ ਦੀ ਦੁਕਾਨ ਤੱਕ ਪਹੁੰਚਿਆ ਤਾਂ ਉਹ ਭੁੱਖ ਤੇ ਪਿਆਸ ਦੇ ਕਾਰਨ ਬੇਹੋਸ਼ ਹੋ ਕੇ ਡਿੱਗ ਗਿਆ। ਇਹ ਦੇਖ ਕੇ ਬਿੱਲੀ ਥੈਲੇ ਵਿੱਚੋਂ ਬਾਹਰ ਆਈ ਤੇ ਮਿਆਉਂ ਮਿਆਉਂ ਕਰਦੀ ਹੋਈ ਅਮਨ ਦੇ ਪੈਰ ਚੱਟਣ ਲੱਗੀ। ਸ਼ਾਮ ਦਾ ਸਮਾਂ ਹੋਣ ਕਾਰਨ ਕਰਿਆਨੇ ਦੀ ਦੁਕਾਨ ਬੰਦ ਹੋਣ ਵਾਲੀ ਸੀ। ਦੁਕਾਨ ਦਾ ਮਾਲਕ ਸੇਠ ਮਾਧਵ ਰਾਮ ਸਾਰੇ ਦਿਨ ਦਾ ਹਿਸਾਬ ਕਿਤਾਬ ਲਿਖ ਰਿਹਾ ਸੀ, ਪਰ ਜਦੋਂ ਉਸਨੇ ਆਪਣੀ ਦੁਕਾਨ ਦੇ ਬਾਹਰ ਬਣੇ ਥੜ੍ਹੇ ਤੇ ਇੱਕ ਸੁੰਦਰ ਬੱਚੇ ਨੂੰ ਬੇਹੋਸ਼ ਪਿਆ ਦੇਖਿਆ ਤਾਂ ਉਸਨੇ ਤੁਰੰਤ ਬੱਚੇ ਨੂੰ ਚੁੱਕਿਆ ਅਤੇ ਉਸ ਨੂੰ ਹੋਸ਼ ਵਿੱਚ ਲਿਆਉਣ ਲਈ ਉਸਦੇ ਚਿਹਰੇ ਤੇ ਪਾਣੀ ਪਾਇਆ। ਜਦੋਂ ਅਮਨ ਨੂੰ ਹੋਸ਼ ਆਇਆ ਤਾਂ ਸੇਠ ਜੀ ਨੇ ਪੁੱਛਿਆ, ਬੇਟਾ, ਤੂੰ ਕੌਣ ਹੈ ਤੇ ਕਿੱਥੋਂ ਆਇਆ ਏ? ਤੂੰ ਇੱਕ ਚੰਗਾ ਪਰਿਵਾਰ ਦਾ ਚਿਰਾਗ ਲੱਗਦਾ ਏ। ਤੂੰ ਇਸ ਹਾਲਤ ਵਿੱਚ ਕਿਵੇਂ ਪਹੁੰਚ ਗਿਆ? ਲੱਗਦਾ ਹੈ ਤੂੰ ਸਵੇਰ ਤੋਂ ਕੁਝ ਨਹੀਂ ਖਾਧਾ। ਅਮਨ ਨੇ ਸਭ ਕੁਝ ਸੁਣਿਆ, ਪਰ ਉਸ ਕੋਲੋਂ ਕੁਝ ਬੋਲਿਆ ਨਾ ਗਿਆ। ਸੇਠ ਜੀ ਸਮਝ ਗਏ ਕਿ ਉਸ ਦਾ ਢਿੱਡ ਖਾਲੀ ਹੋਣ ਕਰਕੇ ਉਸ ਕੋਲੋਂ ਕੁਝ ਕਿਹਾ ਨਹੀਂ ਜਾ ਰਿਹਾ। ਸੇਠ ਜੀ ਨੇ ਉਸ ਨੂੰ ਖਾਣ ਲਈ ਕੁਝ ਗੁੜ ਦਿੱਤਾ ਅਤੇ ਫਿਰ ਪਾਣੀ ਪਿਆਇਆ। ਹੁਣ ਅਮਨ ਰਾਹਤ ਮਹਿਸੂਸ ਕਰਨ ਲੱਗਾ। ਬਿੱਲੀ ਅਜੇ ਵੀ ਮਿਆਂਕ ਰਹੀ ਸੀ। ਇਹ ਦੇਖ ਕੇ ਸੇਠ ਜੀ ਸਮਝ ਗਏ ਕਿ ਬਿੱਲੀ ਵੀ ਇਸ ਮੁੰਡੇ ਦੀ ਦੋਸਤ ਹੈ ਅਤੇ ਉਸ ਵਾਂਗ ਹੀ ਭੁੱਖੀ ਹੈ। ਸੇਠ ਨੇ ਉਸ ਨੂੰ ਵੀ ਕੁਝ ਖਵਾਇਆ ਅਤੇ ਪਾਣੀ ਪਿਆਇਆ। ਬਿੱਲੀ ਖਾਣ ਤੋਂ ਬਾਅਦ ਅਮਨ ਦੇ ਕੋਲ ਬੈਠ ਗਈ। ਜਦੋਂ ਸੇਠ ਜੀ ਨੇ ਅਮਨ ਤੋਂ ਉਸ ਦੇ ਬਾਰੇ ਪੁੱਛਿਆ ਤਾਂ ਉਸਨੇ ਆਪਣੀ ਅਸਲੀ ਪਛਾਣ ਲੁਕਾਉਂਦੇ ਹੋਏ ਆਪਣਾ ਨਾਮ ਰਮਨ ਦੱਸਿਆ ਅਤੇ ਆਪਣੇ ਸ਼ਹਿਰ ਦਾ ਵੀ ਨਾਮ ਬਦਲ ਕੇ ਦੱਸਿਆ। ਉਸਨੇ ਸੇਠ ਜੀ ਨੂੰ ਦੱਸਿਆ ਕਿ ਉਹ ਮੁਸੀਬਤ ਦਾ ਮਾਰਿਆ ਹੈ। ਆਪਣੇ ਮਾਪਿਆਂ ਦੀ ਮੌਤ ਤੋਂ ਬਾਅਦ ਉਸਦੇ ਕੋਲ ਰਹਿਣ ਲਈ ਕੋਈ ਜਗ੍ਹਾ ਨਹੀਂ ਹੈ। ਜੇ ਉਸ ਨੂੰ ਕੁਝ ਕੰਮ ਮਿਲ ਜਾਵੇ ਤਾਂ ਉਹ ਸਖਤ ਮਿਹਨਤ ਕਰਕੇ ਆਪਣੀ ਜ਼ਿੰਦਗੀ ਨੂੰ ਸੁਧਾਰ ਲਏਗਾ।
ਸੇਠ ਜੀ ਨੂੰ ਵੀ ਕੰਮ ਕਰਨ ਲਈ ਇੱਕ ਨੌਕਰ ਦੀ ਲੋੜ ਸੀ। ਇਸ ਲਈ ਉਹਨਾਂ ਨੇ ਅਮਨ ਨੂੰ ਪੁੱਛਿਆ, ਪੁੱਤਰ, ਤੂੰ ਕੀ ਕੰਮ ਕਰ ਸਕਦਾ ਏਂ? ਅਮਨ ਨੇ ਕਿਹਾ, ਸੇਠ ਜੀ, ਮੈਨੂੰ ਥੋੜ੍ਹਾ ਬਹੁਤ ਦੁਕਾਨ ਦਾ ਕੰਮ ਆਉਂਦਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਇੱਕ ਵਾਰ ਜਦੋਂ ਮੈਂ ਕੰਮ ਸਿੱਖ ਲਵਾਂਗਾ, ਫਿਰ ਮੈਂ ਦੁਕਾਨ ਵਿੱਚ ਕੋਈ ਵੀ ਕੰਮ ਕਰ ਲਵਾਂਗਾ। ਜਦੋਂ ਸੇਠ ਜੀ ਨੇ ਮਜ਼ਦੂਰੀ ਬਾਰੇ ਪੁੱਛਿਆ ਤਾਂ ਅਮਨ ਨੇ ਕਿਹਾ, ਸੇਠ ਜੀ, ਤੁਸੀਂ ਮੈਨੂੰ ਜੋ ਵੀ ਦਿਓਗੇ ਉਹ ਮੈਨੂੰ ਮਨਜ਼ੂਰ ਹੋਵੇਗਾ। ਸੇਠ ਜੀ ਨੇ ਕਿਹਾ, ਠੀਕ ਹੈ ਪੁੱਤਰ, ਦੁਕਾਨ ਦੇ ਕੰਮ ਦੇ ਨਾਲ-ਨਾਲ ਤੂੰ ਕੁਝ ਘਰੇਲੂ ਕੰਮ ਵੀ ਕਿਆ ਕਰ ਦਿਆ ਕਰੀਂ। ਤਨਖਾਹ ਵਜੋਂ ਅਸੀਂ ਤੈਨੂੰ ਖਾਣ ਲਈ ਰੋਟੀ, ਕੱਪੜੇ ਤੇ ਰਿਹਾਇਸ਼ ਦੇ ਨਾਲ-ਨਾਲ ਪੰਜ ਰੁਪਏ ਪ੍ਰਤੀ ਮਹੀਨਾ ਵੀ ਦੇ ਦਿਆ ਕਰਾਂਗੇ। ਬਾਕੀ ਤੇਰੀ ਤਨਖਾਹ ਸਮੇਂ-ਸਮੇਂ ਤੇ ਤੇਰੀ ਲਗਨ ਅਤੇ ਮਿਹਨਤ ਦੇ ਆਧਾਰ ਤੇ ਤੈਅ ਕਰਦੇ ਰਹਾਂਗੇ। ਅਮਨ ਮੰਨ ਗਿਆ ਅਤੇ ਕਹਿਣ ਲੱਗਾ, ਸੇਠ ਜੀ, ਬਾਕੀ ਸਭ ਠੀਕ ਹੈ, ਪਰ ਮੇਰੀ ਤੁਹਾਡੇ ਅੱਗੇ ਇੱਕ ਬੇਨਤੀ ਹੈ। ਸੇਠ ਜੀ ਨੇ ਪੁੱਛਿਆ, ਹੁਣ ਕੀ ਗੱਲ ਹੈ? ਅਮਨ ਨੇ ਕਿਹਾ, ਸੇਠ ਜੀ, ਕੁਝ ਖਾਸ ਨਹੀਂ, ਮੈਂ ਬਸ ਇਸ ਬਿੱਲੀ ਨੂੰ ਆਪਣੇ ਨਾਲ ਰੱਖਣ ਦੀ ਇਜਾਜ਼ਤ ਚਾਹੁੰਦਾ ਹਾਂ। ਇਹ ਮੇਰੀ ਸਫ਼ਰ ਦੀ ਸਾਥੀ ਹੈ ਅਤੇ ਇਸ ਨੇ ਮੇਰੀ ਜਾਨ ਵੀ ਬਚਾਈ ਹੈ। ਸੇਠ ਜੀ ਹੈਰਾਨ ਹੋ ਗਏ ਅਤੇ ਪੁੱਛਿਆ ਕਿ ਇਸ ਬਿੱਲੀ ਨੇ ਤੇਰੀ ਜਾਨ ਕਿਵੇਂ ਬਚਾਈ? ਅਮਨ ਨੇ ਸੇਠ ਜੀ ਨੂੰ ਰਸਤੇ ਵਿੱਚ ਉਸ ਨਾਲ ਜੋ ਬੀਤੀ ਉਹ ਸਾਰੀ ਕਹਾਣੀ ਸੁਣਾਈ। ਸਭ ਕੁਝ ਜਾਣਨ ਤੋਂ ਬਾਅਦ ਸੇਠ ਜੀ ਬਹੁਤ ਹੈਰਾਨ ਹੋਏ ਅਤੇ ਉਹਨਾਂ ਨੇ ਉਸ ਨੂੰ ਬਿੱਲੀ ਆਪਣੇ ਕੋਲ ਰੱਖਣ ਦੀ ਇਜਾਜ਼ਤ ਦੇ ਦਿੱਤੀ। ਸੇਠ ਜੀ ਨੇ ਆਪਣੀ ਦੁਕਾਨ ਦਾ ਹਿਸਾਬ ਕਿਤਾਬ ਪੂਰਾ ਕਰਨ ਲਈ ਦਸ ਪੰਦਰਾਂ ਮਿੰਟ ਹੋਰ ਲਾਏ। ਫਿਰ ਉਹਨਾਂ ਨੇ ਦੁਕਾਨ ਬੰਦ ਕਰਕੇ ਅਮਨ ਅਤੇ ਬਿੱਲੀ ਨੂੰ ਆਪਣੇ ਨਾਲ ਲਿਆ ਅਤੇ ਆਪਣੇ ਘਰ ਚਲੇ ਗਏ। ਸੇਠ ਜੀ ਨਾਲ ਇੱਕ ਸੋਹਣੇ ਬੱਚੇ ਨੂੰ ਦੇਖ ਕੇ ਸੇਠਾਣੀ ਨੇ ਸੇਠ ਜੀ ਤੋਂ ਉਸ ਬਾਰੇ ਪੁੱਛਿਆ। ਸੇਠ ਜੀ ਨੇ ਸਾਰੀ ਘਟਨਾ ਸੇਠਾਣੀ ਨੂੰ ਦੱਸੀ ਅਤੇ ਕਿਹਾ, ਮੈਂ ਇਸ ਨੂੰ ਆਪਣੀ ਦੁਕਾਨ ਵਿੱਚ ਨੌਕਰੀ ਤੇ ਰੱਖ ਲਿਆ ਹੈ। ਇਸ ਨੂੰ ਬਹੁਤ ਭੁੱਖ ਲੱਗੀ ਏ। ਖਾਣਾ ਖਵਾ ਕੇ ਇਸ ਨੂੰ ਬਾਹਰਲੇ ਕਮਰੇ ਵਿੱਚ ਸੌਣ ਲਈ ਜਗ੍ਹਾ ਦੇ ਦੇ। ਇਸ ਦੀ ਬਿੱਲੀ ਨੂੰ ਵੀ ਕੁਝ ਖਾਣ ਲਈ ਦੇ ਦਿਓ। ਸੇਠਾਣੀ ਨੇ ਕਿਹਾ, ਚਲੋ ਇਹ ਵਧੀਆ ਹੋਇਆ, ਹੁਣ ਤੱਕ ਹਰ ਕੰਮ ਤੁਹਾਨੂੰ ਇਕੱਲਿਆਂ ਨੂੰ ਕਰਨਾ ਪੈਂਦਾ ਸੀ। ਹੁਣ ਇਹ ਮੁੰਡਾ ਕੁਝ ਕੰਮ ਸੰਭਾਲ ਲਏਗਾ, ਤੁਹਾਨੂੰ ਵੀ ਥੋੜ੍ਹਾ ਆਰਾਮ ਮਿਲ ਜਾਇਆ ਕਰੂ। ਖਾਣਾ ਖਾਣ ਸਮੇਂ ਅਮਨ ਨੇ ਪਹਿਲਾਂ ਆਪਣੀ ਬਿੱਲੀ ਨੂੰ ਖਵਾਇਆ ਅਤੇ ਫਿਰ ਕੁਝ ਆਪ ਖਾਧਾ। ਇਸ ਤੋਂ ਬਾਅਦ ਉਸਨੇ ਬਾਹਰਲੇ ਕਮਰੇ ਵਿੱਚ ਵਿਹੜੇ ਵਿੱਚ ਪਈ ਇੱਕ ਮੰਜੀ ਚੁੱਕੀ ਅਤੇ ਸੌਣ ਲਈ ਲੇਟ ਗਿਆ। ਉਹ ਥੱਕ ਗਿਆ ਸੀ ਅਤੇ ਮੰਜੇ ਉੱਤੇ ਲੰਮੇ ਪੈਂਦਿਆਂ ਹੀ ਉਹ ਸੌਂ ਗਿਆ। ਕੋਲ ਬੈਠੀ ਬਿੱਲੀ ਕੁਝ ਦੇਰ ਉਸ ਵੱਲ ਦੇਖਦੀ ਰਹੀ, ਜਿਵੇਂ ਉਹ ਵੀ ਅਮਨ ਦੇ ਨਾਲ ਮੰਜੇ ਤੇ ਸੌਣਾ ਚਾਹੁੰਦੀ ਹੋਵੇ, ਪਰ ਫਿਰ ਉਹ ਦਰਵਾਜ਼ੇ ਦੇ ਨੇੜੇ ਜਾ ਕੇ ਸੌਂ ਗਈ। ਅਮਨ ਨੇ ਹੌਲੀ-ਹੌਲੀ ਦੁਕਾਨ ਦਾ ਸਾਰਾ ਕੰਮ ਸਿੱਖ ਲਿਆ। ਉਸ ਦੀ ਲਗਨ, ਮਿਹਨਤ ਅਤੇ ਗਾਹਕਾਂ ਨਾਲ ਵਧੀਆ ਵਿਵਹਾਰ ਕਾਰਨ ਦੁਕਾਨ ਦਾ ਕੰਮ ਬਹੁਤ ਵਧਣ ਲੱਗਾ।
ਕੁਝ ਹੀ ਦਿਨਾਂ ਵਿੱਚ ਦੁਕਾਨ ਦਾ ਕੰਮ ਚਾਰ ਗੁਣਾ ਹੋਰ ਵੱਧ ਗਿਆ। ਅਮਨ ਸਵੇਰ ਤੋਂ ਸ਼ਾਮ ਤੱਕ ਸਖਤ ਮਿਹਨਤ ਕਰਦਾ। ਬਹੁਤ ਜ਼ਿਆਦਾ ਮਿਹਨਤ ਕਰਨ ਦੇ ਕਾਰਨ ਉਸ ਨੂੰ ਬਹੁਤ ਭੁੱਖ ਲੱਗਦੀ। ਸੇਠ ਦੋ ਤਿੰਨ ਰੋਟੀਆਂ ਖਾਂਦਾ। ਸੇਠਾਣੀ ਅਤੇ ਉਸ ਦੀ ਪੰਜ ਸਾਲ ਦੀ ਬੱਚੀ ਨੰਦਨੀ ਵੀ ਬਹੁਤ ਥੋੜ੍ਹੀ ਰੋਟੀ ਖਾਂਦੇ। ਜਿੰਨਾ ਖਾਣਾ ਇਹਨਾਂ ਤਿੰਨਾਂ ਲਈ ਬਣਦਾ ਸੀ, ਓਨਾ ਅਮਨ ਇਕੱਲੇ ਲਈ ਹੀ ਸੀ। ਇਹ ਦੇਖ ਕੇ ਛੋਟੀ ਬੱਚੀ ਨੰਦਨੀ ਬਹੁਤ ਹੈਰਾਨ ਹੋਈ। ਇੱਕ ਦਿਨ ਨੰਦਨੀ ਦੀ ਇੱਕ ਸਹੇਲੀ ਪੂਨਮ ਨੇ ਅਮਨ ਨੂੰ ਦੁਪਹਿਰ ਦਾ ਖਾਣਾ ਖਾਂਦੇ ਦੇਖਿਆ। ਪੂਨਮ ਨੇ ਉਸ ਸਮੇਂ ਨੰਦਨੀ ਨੂੰ ਕੁਝ ਨਾ ਕਿਹਾ, ਪਰ ਬਾਅਦ ਵਿੱਚ ਨੰਦਨੀ ਨਾਲ ਖੇਡਦੇ ਉਸ ਨੂੰ ਕਹਿਣ ਲੱਗੀ, ਤੁਹਾਡਾ ਨੌਕਰ ਇਕੱਲਾ ਹੀ ਇੰਨਾ ਖਾਣਾ ਖਾਂਦਾ ਹੈ, ਇਹ ਕੀ ਵਸਤੂ ਹੈ? ਨੰਦਨੀ ਨੂੰ ਇਹ ਸ਼ਬਦ ਇੰਨਾ ਪਸੰਦ ਆਇਆ ਕਿ ਉਸਨੇ ਅਮਨ ਨੂੰ ਵਸਤੂ ਦੇ ਨਾਮ ਨਾਲ ਹੀ ਬੁਲਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਅਮਨ ਨੂੰ ਬਹੁਤ ਬੁਰਾ ਲੱਗਾ, ਪਰ ਉਹ ਇਹ ਸੋਚ ਕੇ ਚੁੱਪ ਹੋ ਗਿਆ ਕਿ ਇੱਕ ਨੌਕਰ ਲਈ ਕੀ ਇੱਜ਼ਤ ਅਤੇ ਕੀ ਬੇਇੱਜ਼ਤੀ। ਘਰ ਦੇ ਬਾਕੀ ਮੈਂਬਰ ਵੀ ਇਸ ਗੱਲ ਨੂੰ ਹਾਸੇ ਮਖੌਲ ਵਿੱਚ ਲੈ ਗਏ। ਇਸ ਤਰ੍ਹਾਂ ਨੰਦਨੀ ਦੀ ਹਿੰਮਤ ਹੋਰ ਵੱਧ ਗਈ। ਹੁਣ ਉਹ ਜਾਣਬੁੱਝ ਕੇ ਅਮਨ ਨੂੰ ਛੇੜਨ ਲਈ ਵਸਤੂ ਵਸਤੂ ਕਹਿਣ ਲੱਗੀ। ਹੌਲੀ-ਹੌਲੀ ਸਾਰੇ ਹੀ ਉਸ ਨੂੰ ਵਸਤੂ ਕਹਿਣ ਲੱਗ ਪਏ। ਹੁਣ ਉਸ ਦਾ ਆਪਣਾ ਨਾਮ ਅਮਨ ਕਿਤੇ ਗਾਇਬ ਹੀ ਹੋ ਗਿਆ ਸੀ। ਉਹ ਦੁਕਾਨ ਤੇ ਪੂਰੀ ਲਗਨ ਨਾਲ ਕੰਮ ਕਰਦਾ ਅਤੇ ਆਪਣੀ ਸਾਰੀ ਤਨਖਾਹ ਸੇਠ ਜੀ ਕੋਲ ਜਮ੍ਹਾਂ ਕਰਵਾਈ ਜਾਂਦਾ। ਸੇਠ ਜੀ ਦਾ ਕਾਰੋਬਾਰ ਤੇਜ਼ੀ ਨਾਲ ਅੱਗੇ ਵਧਣ ਲੱਗਾ। ਹੁਣ ਉਹਨਾਂ ਕੋਲ ਬਹੁਤ ਸਾਰੇ ਨੌਕਰ ਹੋ ਗਏ, ਪਰ ਕਾਰੋਬਾਰ ਦਾ ਕੇਂਦਰ ਬਿੰਦੂ ਵਸਤੂ ਹੀ ਰਿਹਾ। ਸੇਠ ਜੀ ਕਹਿੰਦੇ, ਇਸ ਦਾ ਨਾਮ ਜੋ ਵੀ ਹੈ, ਪਰ ਇਸ ਨੇ ਸੋਨਾ ਉਗਲਿਆ ਹੈ। ਇਹ ਜੋ ਵੀ ਕੰਮ ਆਪਣੇ ਹੱਥਾਂ ਵਿੱਚ ਲੈਂਦਾ ਹੈ, ਇੰਜ ਲੱਗਦਾ ਜਿਵੇਂ ਉਹ ਕੰਮ ਉਸ ਦੀ ਹੀ ਉਡੀਕ ਕਰ ਰਿਹਾ ਹੋਵੇ। ਹਰ ਸਮੇਂ ਸਫਲਤਾ ਉਸ ਦੇ ਕਦਮ ਚੁੰਮਣ ਲਈ ਤਿਆਰ ਰਹਿੰਦੀ। ਸੇਠ ਅਤੇ ਉਸ ਦੀ ਪਤਨੀ ਦੋਵੇਂ ਉਸ ਦੇ ਕੰਮ ਤੋਂ ਬਹੁਤ ਖੁਸ਼ ਸਨ। ਆਖਿਰਕਾਰ ਉਹ ਕਾਰੋਬਾਰ ਵਿੱਚ ਵਾਧੇ ਦਾ ਇੱਕੋ ਇੱਕ ਕਾਰਨ ਸੀ। ਇੱਕ ਦਿਨ ਸੇਠਾਣੀ ਨੇ ਸੇਠ ਨੂੰ ਕਿਹਾ, ਸੁਣੋ, ਮੇਰੇ ਮਨ ਵਿੱਚ ਇੱਕ ਗੱਲ ਆਈ ਏ, ਕੀ ਮੈਂ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ? ਸੇਠ ਮਾਧਵ ਰਾਓ ਨੇ ਹੱਸਦੇ ਹੋਏ ਕਿਹਾ, ਭਾਗਿਆਵਾਨ, ਵੈਸੇ ਵੀ ਤੂੰ ਬਿਨਾਂ ਦੱਸੇ ਤਾਂ ਰਹੇਂਗੀ ਨਹੀਂ, ਇਸ ਲਈ ਆਪਣੇ ਮਨ ਦੀ ਗੱਲ ਦੱਸ ਦੇ। ਸੇਠਾਣੀ ਨੇ ਭੂਮਿਕਾ ਬੰਨ੍ਹਦੇ ਹੋਏ ਕਿਹਾ, ਹਾਂ, ਮੈਂ ਕਹਿ ਰਹੀ ਹਾਂ, ਇਹ ਮੁੰਡਾ ਬਹੁਤ ਕਿਸਮਤ ਵਾਲਾ ਏ। ਜਦੋਂ ਤੋਂ ਇਹ ਸਾਡੇ ਘਰ ਆਇਆ ਏ, ਸਾਡਾ ਕਾਰੋਬਾਰ ਦਿਨ ਦੁੱਗਣਾ ਤੇ ਰਾਤ ਚੌਗੁਣਾ ਵੱਧ ਰਿਹਾ ਏ। ਸੇਠ ਜੀ ਨੇ ਕਿਹਾ, ਹਾਂ, ਇਹ ਤਾਂ ਤੂੰ ਬਿਲਕੁਲ ਠੀਕ ਕਹਿ ਰਹੀ ਏਂ, ਮੁੰਡਾ ਤਾਂ ਬਹੁਤ ਕਿਸਮਤ ਵਾਲਾ ਏ। ਕਿਸਮਤ ਵਾਲਾ ਤਾਂ ਹੈ ਹੀ, ਹਰ ਕੰਮ ਪੂਰੇ ਦਿਲ ਨਾਲ ਵੀ ਕਰਦਾ ਏ। ਸੇਠਾਣੀ ਨੇ ਆਪਣੀ ਗੱਲ ਅੱਗੇ ਵਧਾਉਂਦੇ ਕਿਹਾ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇੱਕ ਗੱਲ ਹੋਰ ਕਹਾਂ?
ਮੁੰਡਾ ਸੋਹਣਾ ਤੇ ਜਵਾਨ ਹੈ ਅਤੇ ਸਾਡੇ ਬਾਣੀਆ ਭਾਈਚਾਰੇ ਨਾਲ ਵੀ ਸੰਬੰਧਿਤ ਏ। ਜੇ ਇਹ ਤੁਹਾਨੂੰ ਠੀਕ ਲੱਗਦਾ ਏ ਤਾਂ ਆਪਣੀ ਧੀ ਨੰਦਨੀ ਦਾ ਵਿਆਹ ਇਸ ਮੁੰਡੇ ਨਾਲ ਕਰ ਦਈਏ ਅਤੇ ਉਸ ਨੂੰ ਆਪਣਾ ਘਰ ਜਵਾਈ ਬਣਾ ਕੇ ਰੱਖ ਲਈਏ। ਨੰਦਨੀ ਵੀ ਜਵਾਨ ਏ ਤੇ ਇਹ ਮੁੰਡਾ ਵੀ ਜਵਾਨ ਏ, ਸਾਡੇ ਘਰ ਹੀ ਰਹਿੰਦਾ ਏ। ਸਾਡੇ ਆਲੇ ਦੁਆਲੇ ਦੇ ਲੋਕ ਅਤੇ ਰਿਸ਼ਤੇਦਾਰ ਇਹਨਾਂ ਬਾਰੇ ਗਲਤ ਗੱਲਾਂ ਕਰਦੇ ਨੇ। ਅਸੀਂ ਆਪਣੀ ਧੀ ਲਈ ਚੰਗਾ ਵਰ ਲੱਭ ਰਹੇ ਹਾਂ। ਫਿਰ ਚੰਗਾ ਮੁੰਡਾ ਲੱਭਣ ਤੋਂ ਬਾਅਦ ਕਿਤੇ ਨੰਦਨੀ ਦਾ ਵਿਆਹ ਕਰਨਾ ਵੀ ਪਵੇਗਾ, ਤਾਂ ਇਹੀ ਮੁੰਡਾ ਕਿਉਂ ਨਹੀਂ? ਇਸ ਤਰ੍ਹਾਂ ਸਾਡੀ ਪਿਆਰੀ ਧੀ ਨੂੰ ਸਾਡੇ ਤੋਂ ਦੂਰ ਵੀ ਨਹੀਂ ਜਾਣਾ ਪਏਗਾ। ਇੱਕ ਵਾਰ ਸੇਠ ਜੀ ਸੇਠਾਣੀ ਦੀ ਗੱਲਾਂ ਸੁਣ ਕੇ ਹੈਰਾਨ ਰਹਿ ਗਏ ਕਿ ਇਹ ਸੇਠਾਣੀ ਅਚਾਨਕ ਕੀ ਕਹਿ ਰਹੀ ਹੈ। ਫਿਰ ਉਹਨਾਂ ਨੇ ਆਪਣੇ ਆਪ ਨੂੰ ਨਾਰਮਲ ਕਰਦਿਆਂ ਕਿਹਾ, ਹਾਂ, ਤੇਰੀ ਗੱਲ ਤਾਂ ਸਹੀ ਲੱਗਦੀ ਏ ਤੇ ਮੈਨੂੰ ਇਸ ਵਿੱਚ ਫਾਇਦਾ ਵੀ ਲੱਗਦਾ ਏ, ਪਰ ਇਸ ਵਿੱਚ ਇੱਕ ਸਮੱਸਿਆ ਏ ਜਿਸ ਬਾਰੇ ਤੂੰ ਸ਼ਾਇਦ ਭੁੱਲ ਰਹੀ ਏ। ਸੇਠਾਣੀ ਨੇ ਪੁੱਛਿਆ, ਉਹ ਕੀ? ਦੋਸਤੋ, ਇਸ ਦਾ ਅਗਲਾ ਭਾਗ ਅਗਲੀ ਵੀਡੀਓ ਵਿੱਚ ਆਏਗਾ। ਤਦ ਤੱਕ ਸੋਚੋ ਕਿ ਕੀ ਸਮੱਸਿਆ ਹੋ ਸਕਦੀ ਹੈ ਨੰਦਨੀ ਤੇ ਅਮਨ ਦੇ ਵਿਆਹ ਦੇ ਵਿੱਚ, ਤੇ ਉਹ ਕਿਹੜੀ ਗੱਲ ਹੈ ਜਿਹੜੀ ਸੇਠਾਣੀ ਅਜੇ ਤੱਕ ਭੁੱਲ ਕੇ ਬੈਠੀ ਹੋਈ ਹੈ। ਕੀ ਸੇਠ ਅਮਨ ਦੇ ਨਾਲ ਆਪਣੀ ਧੀ ਨੰਦਨੀ ਦੇ ਵਿਆਹ ਕਰਨ ਦੇ ਲਈ ਮੰਨ ਜਾਏਗਾ? ਤੁਹਾਡਾ ਕੀ ਕਹਿਣਾ ਹੈ ਇਸ ਦੇ ਵਿੱਚ? ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੈ ਤਾਂ ਸਾਡੇ ਨਾਲ ਜੁੜੇ ਰਹੋ ਇਸ ਦਾ ਅਗਲਾ ਭਾਗ ਦੇਖਣ ਲਈ। ਤਦ ਤੱਕ ਇਸ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇਸ ਦੇ ਅਗਲੇ ਪਾਰਟ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚੇ। ਤਦ ਤੱਕ ਲਈ ਧੰਨਵਾਦ।